ਉਹ ਸਾਹਮਣੇ ਜਿਹੜਾ ਤੁਸੀਂ ਵੇਖ ਰਹੇ ਹੋ, ਉੱਥੇ ਮੇਲਾ ਚੱਲ ਰਿਹਾ ਜੀ ਥਾਣੇਵਾਲ ਦਾ।
Thank you. ਮਿੱਤਰਾਂ ਤੇ ਕੈਦ ਬੋਲ ਗਈ ਦੇਖ ਪਿਆ ਜਿੱਤੇ।
ਪਰ ਗੱਲ ਇਹ ਤਾਂ ਵੀ ਮੈਂ ਨਹੀਂ ਗਾ ਚਾਹੁੰਦਾ ਕਿ ਮੇਰੇ ਕਰਕੇ ਮੇਰੇ ਭਰਾ ਪੁਲਿਸ ਪ੍ਰਸ਼ਾਸਨ ਉਹ ਹੋਣ ਜਾਂ ਆਮ ਪਬਲਿਕ ਤੰਗ ਹੋਵੇ।
ਤੇ ਆ ਜਾਓ ਫਿਰ ਮੇਲਾ ਵਿਖਾਉਂਦੇ ਤੁਹਾਨੂੰ ਹੁਣ ਥਾਣੇਵਾਲ ਦਾ।
ਇੰਨੀ ਪੁਲਿਸ, ਇੰਨੇ ਸਵੇਰ ਦੇ ਮਤਲਬ।
ਯਾਰ, ਇੰਨੀ ਗਰਮੀ 'ਚ ਥੋਡੇ ਲਈ ਵੀਡੀਓ ਬਣਾ ਰਿਹਾ, ਫੋਲੋ ਤਾਂ ਕਰ ਦਿਓ ਬਈ।
ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਮੇਲਾ ਵਿਖਾਲਾਂਗੇ ਪਿੰਡ ਥਾਣੇਵਾਲ ਦਾ, ਜਿਹੜਾ ਇੱਕ ਬੜਾ ਤੇ ਮਸ਼ਹੂਰ ਮੇਲਾ। ਕੁਝ ਦਿਨ ਪਹਿਲਾਂ ਹੀ ਜਿਹੜਾ ਉਹ ਬਾਬਾ ਜੀ ਦੀ ਜਗ੍ਹਾ ਦੇ ਉੱਤੇ ਮੇਲਾ ਲੰਘ ਕੇ ਗਿਆ ਸੀ। ਅੱਜ ਜਿਹੜਾ ਇੱਕ ਬਾਹਰ ਇਹ ਕਹਿ ਲੈਂਦੇ ਆ ਕਿ ਸੱਭਿਆਚਾਰਕ ਮੇਲਾ ਜਿਹੜਾ ਉਹ ਗੀਤਕਾਰੀ ਦੇ ਨਾਲ ਸੰਬੰਧਿਤ, ਆਪਾਂ ਤੁਹਾਨੂੰ ਉਹ ਵਿਖਾਲਾਂਗੇ। ਤੇ ਮੇਰੇ ਪਿੱਛੇ ਵੇਖ ਸਕਦੇ ਤੁਸੀਂ ਵੀ ਮੋਟਰਸਾਈਕਲ ਆ ਜਿਹੜੇ ਉਹ ਕਿੰਨੇ ਜ਼ਿਆਦੇ ਲੱਗੇ ਹੋਏ ਆ ਤੇ ਬੜੀ ਦੂਰ ਤੱਕ ਪਿੱਛੇ ਤੱਕ ਆ ਜਿਹੜੀ ਮੋਟਰਸਾਈਕਲ ਆ, ਉਹ ਮੋਟਰਸਾਈਕਲਾਂ ਤੇ ਲੋਕ ਪਹੁੰਚੇ ਨੇ। ਤੇ ਆਜੋ ਫਿਰ ਮੇਲਾ ਵਿਖਾਉਂਦੇ ਤੁਹਾਨੂੰ ਹੁਣ ਥਾਣੇਵਾਲ ਦਾ। ਗੁੱਜਰਾਂ ਦੇ ਢਾਰੇ ਦੇ ਲਾਗੇ ਬਿਲਕੁਲ ਆ ਜਿਹੜੀ ਉਹ ਮੋਟਰਸਾਈਕਲਾਂ ਦੀ ਸੇਵਾ ਉਹ ਚੱਲ ਰਹੀ ਆ। ਇੱਥੇ ਪਰਚੀਆਂ ਲਾ ਕੇ ਤੇ ਮੋਟਰਸਾਈਕਲ ਆ ਜਿਹੜੇ ਉਹ ਅੱਗੇ ਭੇਜੇ ਜਾਂਦੇ ਆ। ਮੇਲੇ ਦੇ ਵਿੱਚ ਆ ਜਿਹੜੀ ਕਾਫੀ ਜ਼ਿਆਦਾ ਸੰਗਤ ਆ ਰਹੀ ਆ, ਮੁੰਡੇ ਵੀਰ ਜਿੰਨੇ ਵੀ ਆ ਮੋਟਰਸਾਈਕਲਾਂ ਤੇ ਆ ਰਹੇ ਆ। ਤੇ ਪ੍ਰਸ਼ਾਸਨ ਦਾ ਵੀ ਇੱਥੇ ਪ੍ਰਬੰਧ ਹੈਗਾ ਵਾ। ਇੱਧਰਲੀ ਸਾਈਡ ਆ ਜਿਹੜੇ ਉਹ ਮੋਟਰਸਾਈਕਲ ਲਾਏ ਜਾਂਦੇ ਆ ਤੇ ਬਿਲਕੁਲ ਹੀ ਅੱਗੇ ਉਹ ਸਾਹਮਣੇ ਜਿਹੜਾ ਤੁਸੀਂ ਵੇਖ ਰਹੇ ਹੋ, ਉੱਥੇ ਮੇਲਾ ਚੱਲ ਰਿਹਾ ਜੀ ਥਾਣੇਵਾਲ ਦਾ। ਤੇ ਚੱਲਦੇ ਆ ਆਪਾਂ ਅੱਗੇ ਤੇ ਵੇਹਨੇ ਆ, ਕਰਦੇ ਆ ਮੇਲੇ ਦੇ। ਇਹ ਜਿਹੜਾ ਇਹਨਾਂ ਪਿੰਡਾਂ ਨੂੰ ਮੇਨ ਰੋਡ ਬਟਾਲੇ ਤੋਂ ਆਉਂਦਾ ਦਾ ਵੇਖ ਸਕਦੇ ਹਾਲ ਵੀ ਕੀ ਹਾਲ ਆ ਇਹਦਾ ਰੋਡ ਦਾ। ਰੋਡ ਕਾਫੀ ਟੁੱਟਾ ਹੋਇਆ ਵਾ ਤੇ ਨਾਲ ਨਾਲ ਲੱਗੀਆਂ ਹੋਈਆਂ ਇੱਧਰ ਦੁਕਾਨਾਂ ਤੇ ਸਾਈਡਾਂ ਤੇ ਝੋਨੇ ਲੱਗੇ ਹੋਏ ਆ ਤੇ ਨਾਲ ਹੀ ਗਰਾਊਂਡ ਵਾ ਤੇ ਗਰਾਊਂਡ ਦੇ ਵਿੱਚ ਚੱਲ ਰਿਹਾ ਮੇਲਾ। ਇੱਧਰ ਫਾਸਟ ਫੂਡ ਦੀਆਂ ਜਿਹੜੀਆਂ ਰੇਹੜੀਆਂ ਫੜੀਆਂ ਕਹਿ ਲਓ ਉਹ ਲੱਗੀਆਂ ਤੇ ਇੱਧਰਲੀ ਸਾਈਡ ਵੀ ਆ ਜਿਹੜੀ ਉਹ ਹਲਵਾਈਆਂ ਦੀਆਂ ਦੁਕਾਨਾਂ, ਜਿਵੇਂ ਕਿ ਟਿੱਕੀਆਂ ਵੇਖੋ, ਤੇ ਨਾਲ ਨਾਲ ਹੀ ਹੋਰ ਵੀ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਉਹ ਲੱਗੀਆਂ, ਨਿਊਡਲ ਵਗੈਰਾ। ਨਾਲ ਹੀ ਅੱਗੇ ਕੋਕ ਆ, ਹਲਵਾਈਆਂ ਤੇ ਪ੍ਰਸ਼ਾਸਨ ਵੀ ਆਪਣੀ ਜਿਹੜੀ ਆ ਡਿਊਟੀ ਕਰ ਰਿਹਾ ਵਾ। ਤੇ ਉਹ ਸਾਹਮਣੇ ਲੱਗਾ ਹੋਇਆ ਮੇਲਾ ਤੇ ਚੱਲਦੇ ਆ ਮੇਲੇ ਵੱਲ ਨੂੰ। ਤੇ ਇੱਕ ਵਾਰੀ ਫਿਰ ਦੱਸ ਦੇਵਾਂ ਕਿ ਜਿਹੜਾ ਰਸਤੇ ਦਾ ਉਹ ਬੜਾ ਮਾੜਾ ਹਾਲ ਜੇ, ਰਸਤਾ ਪੂਰਾ ਟੁੱਟਾ ਹੋਇਆ ਵਾ। ਇਸ ਏਰੀਏ ਨੂੰ ਘੱਟੋ ਘੱਟ ਵੀ ਇਸ ਰੋਡ ਦੇ ਉੱਤੇ 8 ਤੋਂ 10 ਪਿੰਡ ਆ ਜਿਹੜੇ ਪੈਂਦੇ ਆ। ਤੇ ਸੜਕ ਇਹਦੀ ਆ ਜਿਹੜੀ ਉਹ ਸਾਰੀ ਟੁੱਟੀ ਹੋਈ ਆ। ਤੇ ਆਹ ਸਾਹਮਣੇ ਗਰਾਊਂਡ ਆ ਗਈ ਆ। ਗਰਾਊਂਡ ਦੇ ਵਿੱਚ ਜਿਹੜਾ ਮੇਲਾ ਉਹ ਚੱਲ ਰਿਹਾ ਤੇ ਪ੍ਰਸ਼ਾਸਨ ਆ ਜਿਹੜਾ ਉਹ ਬੈਠਾ ਤੇ ਸਾਹਮਣੇ ਜਿਹੜਾ ਉਹ ਮੇਲਾ ਦੀ ਗਰਾਊਂਡ ਆ, ਉਹ ਚੱਲ ਰਹੀ ਆ, ਮੇਲਾ ਚੱਲ ਰਿਹਾ ਵਾ। ਤੇ ਹੁਣ ਆਪਾਂ ਵੇਹਨੇ ਆ ਜਾ ਕੇ ਸਿੰਗਰਾਂ ਨੂੰ ਵੀ ਕਿਹੜੇ ਕਿਹੜੇ ਆ ਜਿਹੜੇ ਉਹ ਫਨਕਾਰ ਇਸ ਮੇਲੇ ਦੇ ਉੱਤੇ ਪਹੁੰਚੇ ਆ। ਤੇ ਗਰਾਊਂਡ ਦਾ ਮਾਹੌਲ ਚਾਲ ਵੀ ਵਧੀਆ ਵਾ। ਇਸ ਵਾਰੀ ਸਟੇਜ ਆ ਜਿਹੜੀ ਉਹਨਾਂ ਨੇ ਬਾਹਰਲੇ ਗੇਟ ਤੋਂ ਸਾਹਮਣੇ ਨੂੰ ਜਿਹੜੀ ਆ ਉਹ ਚਲਾਈ ਆ। ਤੇ ਜਾ ਕੇ ਵੇਹਨੇ ਆ ਹੁਣ। ਤੇ ਸਾਹਮਣੇ ਵੇਖੋ mela thanewal।
ਮੇਲੇ ਦੇ ਵਿੱਚ ਬਲਕਾਰ ਅਣਖੀਲਾ ਤੇ ਗਾਇਕ ਬਾਗੀ ਆ ਰਹੇ ਨੇ ਤੇ ਆਡੀਓ ਉਹਨਾਂ ਦੀ ਚੱਲ ਰਹੀ ਆ। ਫਿਲਹਾਲ ਮੈਨੂੰ ਲੱਗਦਾ ਉਹਨਾਂ ਕੋਲ ਆਇਆ ਨਹੀਂ ਜਾਣਾ।
ਬਾਹਰੋਂ ਕਾਫੀ ਸੰਗਤ ਆ ਜਿਹੜੀ ਮੇਲੇ ਦੇ ਵਿੱਚ ਅਜੇ ਵੀ ਆ ਰਹੀ ਆ। ਤੇ
ਬਿਲਕੁਲ ਵੀ ਪਤਾ ਨਹੀਂ ਮੇਰੇ ਵੀਰ ਕਿ ਮੇਲੇ ਦਾ ਮੇਰੇ ਆਉਣ ਕਰਕੇ ਮਾਹੌਲ ਖਰਾਬ ਹੋਊਗਾ, ਹੈ ਨਾ? ਚਲੋ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਗਈ ਕਿ
ਇਹ ਹੈ ਜੀ ਬਾਗੀ ਦੀ ਸਟੇਜ, ਕਹਿਣ ਨੂੰ ਚੱਲ ਰਹੀ ਸੀ ਕਿ ਬਾਗੀ ਜੀ ਆਏ ਨਹੀਂ ਤੇ ਉਹਨਾਂ ਦੀ ਜਿਹੜੀ ਹੁਣ ਆਡੀਓ ਰਾਹੀਂ ਆ ਉਹ ਗੱਲ ਹੋ ਰਹੀ ਆ ਸੰਗਤ ਦੇ ਨਾਲ।
1 ਮਿੰਟ ਦੀ ਦੂਰੀ ਤੇ ਆ, ਜੇ ਤੁਰ ਕੇ ਵੀ ਆਵਾਂਗੇ 1 ਮਿੰਟ, ਮੈਂ ਬਿਲਕੁਲ ਤੁਹਾਡੇ ਵਿੱਚ ਬੈਠਾ। ਪਰ ਗੱਲ ਇਹ ਤਾਂ ਵੀ ਮੈਂ ਨਹੀਂ ਗਾ ਚਾਹੁੰਦਾ ਕਿ ਮੇਰੇ ਕਰਕੇ ਮੇਰੇ ਭਰਾ ਪੁਲਿਸ ਪ੍ਰਸ਼ਾਸਨ ਉਹ ਤੰਗ ਹੋਣ ਜਾਂ ਆਮ ਪਬਲਿਕ ਤੰਗ ਹੋਵੇ। ਜੇ ਮੇਰਾ ਮੇਲਾ ਲਾਉਣ ਕਰਕੇ, ਮੇਰੇ ਗਾਉਣ ਕਰਕੇ ਤੁਹਾਨੂੰ ਕਿਸੇ ਨੂੰ ਵੀ ਤੰਗੀ ਆਉਂਦੀ ਤੇ ਮੈਂ ਨਹੀਂ ਗਾਉਂਦਾ।
ਇੱਕ ਗੱਲ ਬਾਗੀ ਵੀਰ ਆਨਲਾਈਨ ਰਿਓ ਕਿ ਜਦੋਂ ਉੱਥੇ ਪੁੱਤਰ ਪੈਦਾ ਹੁੰਦਾ ਤੇ ਪੁੱਤਰ ਨੂੰ ਝੋਲੀ 'ਚ ਪਾ ਕੇ ਤੇ ਢੋਲ ਦੇ ਡਗੇ ਦੇ ਉੱਤੇ ਉਹ ਬਾਬਾ ਜੋਗੀ ਪੀਰ ਦੇ ਜੇ ਅਸਥਾਨ ਤੇ ਜਾ ਕੇ ਤੇ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਨੇ। ਤੇ ਕਿਸੇ ਇੱਕ ਅੱਧੇ ਬੰਦੇ ਦੇ ਕਹਿਣ ਤੇ ਭਈ ਇਹ ਮੇਲੇ ਧਾਰਮਿਕ ਜਿੱਥੇ ਭਾਵਨਾਵਾਂ ਜੁੜੀਆਂ ਹੋਣ, ਉੱਥੇ ਏਦਾਂ ਦੀ ਗੱਲ ਨਾ ਕਰਿਆ ਕਰੋ ਵੀਰੋ। ਮੈਨੂੰ ਨਹੀਂ ਪਤਾ ਕੌਣ ਨੇ, ਪਰ ਇਹ ਗੱਲ ਜਿਹੜੀ ਆ, ਇਹ ਕੋਈ ਚੰਗੀ ਗੱਲ ਨਹੀਂ। ਜਿਨ੍ਹਾਂ ਨੇ ਬੰਦੇ ਇੰਨੀ ਪੁਲਿਸ, ਇੰਨੇ ਸਵੇਰ ਦੇ ਮਤਲਬ ਸੰਗਤ।
ਆਇਆ ਇੱਕ ਸੁਪਨਾ
ਹੋ ਗਈ ਜੋ ਤੇਰੀ ਤੇਰੀ ਨੀ ਨਖਰੋ ਕੀ ਹੋ ਗਿਆ ਤੈਨੂੰ?
ਬਾਹਲਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਜੋ ਪਾਣੀ ਪਾਣੀ ਨੀ ਨਖਰੋ ਕੀ ਹੋ ਗਿਆ ਤੈਨੂੰ?
ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ, ਮੰਤਰੀ ਮਾਮਾ ਮੇਰਾ। Thank you. ਮਿੱਤਰਾਂ ਤੇ ਕੈਦ ਬੋਲ ਗਈ, ਕੇਸ ਪਿਆ ਜੱਟੇ ਦਾ, ਮਿੱਤਰਾਂ ਤੇ ਕੈਦ।
ਮਿੱਤਰਾਂ ਤੇ ਕੈਦ ਬੋਲ ਗਈ।
ਆਹ ਸੁਪਨਾ ਤੇਰਾ ਸੱਚ ਵੀ ਹੋਈ, ਮਤਲਬ ਦੀ ਰੱਖੀਆਂ ਗੱਲਾਂ। ਮਿੱਤਰਾਂ ਨੇ ਡੌਗ ਹੈਂਡਲੇ, ਨਖਰੋ ਦੀ ਰੱਖੀਆਂ ਗੱਲਾਂ। ਯਾਰ ਗਰੇਡਾ ਵਰਗੇ, ਪੱਟੂ ਨਾ ਭੋਰਾ ਡਰਦੇ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਏ, ਬਾਹਲੇ ਖੁਸ਼ ਹੁੰਦੇ ਲੜਕੇ।
ਕਹਿੰਦੀ ਸੀ ਤਾਈ ਬੰਦੇ ਵੀ ਜਦੋਂ ਸੰਧੂ ਦੀ।
ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ। ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ।
ਦੋਸਤੋ, ਇਸ ਮੇਲੇ ਦੇ ਵਿੱਚ ਸਿਰਫ ਬਲਕਾਰ ਅਣਖੀਲਾ ਹੀ ਗਾਇਕ ਪਹੁੰਚਿਆ ਸੀਗਾ ਤੇ ਬਾਗੀ ਦਾ ਕੋਈ ਵਿਵਾਦ ਸੀ ਕਿਸੇ ਦੇ ਨਾਲ, ਇਸ ਕਰਕੇ ਉਹ ਨਹੀਂ ਆ ਸਕਿਆ। ਤੇ ਇਹ ਤੇ ਹੁਣ ਉਹੀ ਜਾਣ ਸਕਦੇ ਵੀ ਕੀ ਉਹਨਾਂ ਦਾ ਵਿਵਾਦ ਸੀਗਾ। ਤੇ ਤੁਹਾਨੂੰ ਵਿਖਾਲਿਆ ਮੇਲਾ ਪਿੰਡ ਥਾਣੇਵਾਲ ਦਾ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਵੀਡੀਓ? ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।